ਨਮਸਕਾਰ ਜੀ, ਮੈਂ ਪ੍ਰਵੀਨ ਡੰਗ, ਅਧਿਅਕਸ਼ ਜਾਗਰਤੀ ਸੈਨਾ ਲੁਧਿਆਣਾ। ਬੇਨਤੀ ਕਰਨੀ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਔਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੂੰ ਕਿ ਜਿਹੜਾ ਤੁਸੀਂ ਟੂ ਵੀਲਰ ਯਾਨੀ ਮੋਟਰਸਾਈਕਲ ਜਾਂ ਐਕਟਿਵਾ, ਜਿਹੜੀ ਇੱਕ ਗਰੀਬ ਆਦਮੀ ਲੋਅਰ ਮਿਡਲ ਕਲਾਸ ਦੀ ਕਨਵੇਂਸ ਹੈ, ਉਹਦੇ ਉੱਤੇ 28% ਜਿਹੜਾ ਤੁਸੀਂ GST ਲਾਈ ਹੋਈ ਹੈ, ਬਿਲਕੁਲ ਸਵੀਕਾਰਿਆ ਨਹੀਂ ਹੈ। ਸਰਕਾਰ ਨੂੰ ਬੇਨਤੀ ਹੈ ਵੀ ਜਿਹੜੀ ਲਗਜ਼ਰੀ ਚੀਜ਼ਾਂ ਨੇ, ਉਹਦੇ ਉੱਤੇ ਤੁਸੀਂ 28 ਛੱਡ ਕੇ 58% ਲਾ ਦਿਓ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਆਮ ਆਦਮੀ ਦੀ ਸਵਾਰੀ ਆ। 28% ਟੈਕਸ ਤੁਹਾਨੂੰ ਲਾਉਣ ਵੇਲੇ ਸ਼ਰਮ ਨਹੀਂ ਆਈ, ਸਾਨੂੰ ਦੇਣ ਵੇਲੇ ਤਾਂ ਸ਼ਰਮ ਆਉਂਦੀ ਹੈ। ਬੇਨਤੀ ਹੈ, ਇਹਨੂੰ ਐਲੀਮੀਨੇਟ ਕਰੋ। ਤੇ ਇੱਕ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਿਹੜਾ ਅੱਜ ਪ੍ਰੀ ਵੈਡਿੰਗ ਸ਼ੂਟ ਜੇ ਕੋਈ ਦਰਿਆ ਕੰਢੇ ਜਾਂ ਨਹਿਰ ਕੰਢੇ ਕਰੂਗਾ, 5000 ਦਾ ਜਿਹੜਾ ਟੈਕਸ ਲਾਇਆ ਤੁਸੀਂ, ਵਾਹ ਭਗਵੰਤ ਮਾਨਾ ਭਗਵਾ, ਵਾਹ ਬਈ ਵਾਹ। ਔਰੰਗਜ਼ੇਬ ਨੇ ਜਜੀਆ ਕਰ ਲਾਇਆ ਸੀ ਤੇ ਤੂੰ ਵਿਆਹਾਂ ਦੇ ਪ੍ਰੀ ਵੈਡਿੰਗ ਸ਼ੂਟ ਦੇ ਉੱਤੇ ਟੈਕਸ ਲਾਤਾ। ਆਪ ਤੇ ਤੁਸੀਂ ਆਪਣੀ ਸਰਕਾਰ ਦੇ ਸਾਰੇ ਐਮਐਲਏਆਂ ਦੇ ਵਿਆਹ ਬੜੀ ਧੂਮਧਾਮ ਨਾਲ ਕਰ ਲਏ, ਗਰੀਬ ਆਦਮੀ ਨੂੰ ਤਾਂ ਤੁਸੀਂ ਵਿਆਹ ਕਰਨ ਤੇ ਵੀ, ਇਹ ਪਹਿਲੀ ਵਾਰੀ ਸੁਣਿਆ ਕਿ ਵਿਆਹ ਦੇ ਉੱਤੇ ਇਦਾਂ ਦਾ ਕੋਈ ਜਜੀਆ ਕਰ ਲੱਗਾ। ਬੇਨਤੀ ਆ, ਇਹਨੂੰ ਵਾਪਸ ਲਓ, ਇਹ ਤੁਹਾਡੀ ਛਵੀ ਲਈ ਠੀਕ ਨਹੀਂ ਹੈ। 5000 ਨਾਲ ਤੁਹਾਡਾ ਬਣਨਾ ਕੁਛ ਨਹੀਂ, ਪਰ ਜਿਹੜੀ ਰੈਪੂਟੇਸ਼ਨ ਕ੍ਰਸ਼ ਹੋਣੀ ਆ, ਉਹ ਕਿਸੇ ਗਿਣਤੀ 'ਚ ਨਹੀਂ ਆਣੀ। ਜੈ।